Dainik Savera ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਬਠਿੰਡਾ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਵਿਅਕਤੀ ਦੇ ਕੋਲੋਂ ਪੰਦਰਾਂ ਲੱਖ ਰੁਪਏ ਦੀ ਲੁੱਟ ਨੂੰ ਅੰਜਾਮ ਦਿੱਤਾ ਗਿਆ। ਦੱਸ ਦਈਏ ਕਿ ਬਠਿੰਡਾ ਦੇ ਵਿੱਚ ਇੱਕ ਵਿਅਕਤੀ ਦੇ ਕੋਲੋਂ ਪੰਦਰਾਂ ਲੱਖ ਰੁਪਏ ਲੁੱਟੇ ਗਏ, ਜਿੱਥੇ ਉਸ ਨੂੰ ਜ਼ਹਿਰੀਲਾ ਪਦਾਰਥ ਪਿਲਾ ਕੇ ਉਸ ਦੇ ਨਾਲ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਬਠਿੰਡਾ ਵਿੱਚ ਵੱਡੀ ਵਾਰਦਾਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇੱਕ ਵਿਅਕਤੀ ਦੇ ਨਾਲ ਪੰਦਰਾਂ ਲੱਖ ਰੁਪਏ ਦੀ ਲੁੱਟ ਨੂੰ ਅੰਜਾਮ ਦਿੱਤਾ ਗਿਆ। ਲੁਟੇਰਿਆਂ ਵੱਲੋਂ ਇੱਕ ਸਾਬਕਾ ਫੌਜੀ ਦੇ ਕੋਲੋਂ ਪੰਦਰਾਂ ਲੱਖ ਰੁਪਏ ਦੀ ਲੁੱਟ ਨੂੰ ਅੰਜਾਮ ਦਿੱਤਾ ਗਿਆ। ਮਾਮਲਾ ਬਠਿੰਡਾ ਦਾ ਹੈ, ਜਿੱਥੇ ਲੁਟੇਰਿਆਂ ਨੇ ਸਾਬਕਾ ਫੌਜੀ ਨੂੰ ਕੋਈ ਪੀਣ ਵਾਲੀ ਵਸਤੂ ਵਿੱਚ ਜ਼ਹਿਰੀਲਾ ਪਦਾਰਥ ਮਿਲਾ ਕੇ ਪਿਆ ਦਿੱਤਾ ਅਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਘਟਨਾ ਦਾ ਪਤਾ ਚੱਲਦੇ ਹੀ ਪੁਲਿਸ ਮੌਕੇ ਤੇ ਪਹੁੰਚ ਗਈ। ਸਾਬਕਾ ਫੌਜੀ ਦੀ ਹਾਲਤ ਗੰਭੀਰ ਬਣੀ ਹੋਈ ਹੈ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਪਹੁੰਚਾਇਆ ਗਿਆ। ਸਾਬਕਾ ਫੌਜੀ ਦਾ ਨਾਮ ਅਵਤਾਰ ਸਿੰਘ ਦੱਸਿਆ ਜਾ ਰਿਹਾ ਹੈ ਅਤੇ ਇਹ ਥਾਣਾ ਮੌੜ ਮੰਡੀ ਦੇ ਅਧੀਨ ਪੈਂਦੇ ਪਿੰਡ ਕੋਟਲੀ ਖੁਰਦ ਦਾ ਰਹਿਣ ਵਾਲਾ ਹੈ। ਫਿਲਹਾਲ ਪੁਲਿਸ ਨੇ ਲੁੱਟ ਦੀ ਘਟਨਾ ਨੂੰ ਸ਼ੱਕੀ ਦੱਸਿਆ ਹੈ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਵੱਖ-ਵੱਖ ਪਹਿਲੂਆਂ ਤੋਂ ਜਾਂਚ ਕੀਤੀ ਜਾ ਰਹੀ ਹੈ ਤੇ ਅਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਇਸ ਤਰ੍ਹਾਂ ਜੀ, ਇਹ ਨਾ ਅੱਜ ਤਿੰਨ ਕੁ ਵਜੇ ਦੇ ਕਰੀਬ ਸਾਡੇ ਐਸਐਚਓ ਕੋਟ ਫੱਤਾ ਨੇ, ਉਹਨਾਂ ਨੂੰ ਜਸਵਿੰਦਰ ਕੌਰ ਇੰਸਪੈਕਟਰ ਨੇ, ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਇੱਕ ਅਵਤਾਰ ਸਿੰਘ ਫੌਜੀ ਪੁੱਤਰ ਗੁਰਦੇਵ ਸਿੰਘ, ਪਿੰਡ ਕੋਟਲੀ ਖੁਰਦ, ਥਾਣਾ ਮੌੜ, ਜ਼ਿਲ੍ਹਾ ਬਠਿੰਡਾ, ਜੋ ਜਿਨ੍ਹਾਂ ਦੇ ਕਹਿਣ ਅਨੁਸਾਰ ਉਹ ਆਈਡੀਐਫਸੀ ਬੈਂਕ ਬਠਿੰਡਾ ਤੋਂ ਆਪਣੇ ਖਾਤੇ ਚੋਂ ਪੰਦਰਾਂ ਲੱਖ ਰੁਪਏ ਅੱਜ ਕਢਵਾ ਕੇ ਮੋਟਰਸਾਈਕਲ ਤੇ ਆਪਣੇ ਪਿੰਡ ਕੋਟਲੀ ਖੁਰਦ ਨੂੰ ਜਾ ਰਿਹਾ ਸੀ, ਤਾਂ ਅ, ਰਸਤੇ ਵਿੱਚ ਕੋਟ ਸ਼ਮੀਰ ਦੇ ਵਿੱਚੋਂ ਉਹਨੂੰ ਕੋਈ ਇੱਕ ਲੜਕਾ ਤੇ ਲੜਕੀ ਉਹਨੇ ਮੋਟਰਸਾਈਕਲ ਤੇ ਸਵਾਰ ਹੋ ਗਏ ਨਾਲ ਉਹਦੇ। ਅੱਗੇ ਜਾ ਕੇ ਪਿੰਡ ਗਹਿਰੀ ਬਾਰਾ ਸਿੰਘ ਦੇ ਕੋਲੇ ਜਾ ਕੇ ਇੱਕ ਨਾਲ ਉਹਦੇ ਸਾਥੀ ਜਿਹੜੇ ਹੈਗੇ ਅਲਟੋ ਕਾਰ ਤੇ ਸੀ ਕੋਈ ਬੰਦਾ, ਉਹਨਾਂ ਨੇ ਤਿੰਨਾਂ ਨੇ ਉਸ ਤੋਂ ਪੰਦਰਾਂ ਲੱਖ ਰੁਪਇਆ ਉਹਦੇ ਮੁਤਾਬਕ, ਮਦਈ ਦੇ ਮੁਤਾਬਕ ਉਸ ਤੋਂ ਖੋਹ ਲਿਆ, ਜਿਸ ਬਾਰੇ ਅਸੀਂ ਨਾਲ ਦੀ ਨਾਲ ਪੁਲਿਸ ਹਰਕਤ ਵਿੱਚ ਆਈ ਤੇ ਸਾਡੀਆਂ ਟੀਮਾਂ ਸੀਆਈਏ ਤੇ ਹੋਰ ਸਾਰੀਆਂ ਜ਼ਿਲ੍ਹਾ ਦੀਆਂ ਸਾਰੀਆਂ ਟੀਮਾਂ ਅਸੀਂ ਲੱਗੇ ਹੋਏ ਆ, ਪੜਤਾਲ ਕਰ ਰਹੇ ਆ। ਪਰ ਫਿਰ ਵੀ ਮੁੱਢਲੀ ਪੜਤਾਲ ਤੋਂ ਅਸੀਂ ਉਹ ਪ- ਪਹਿਲਾਂ ਦਾਖਲ ਸੀ ਸਿਵਲ ਹਸਪਤਾਲ ਦੇ ਵਿੱਚ, ਜ਼ਹਿਰੀਲਾ ਪਦਾਰਥ ਦੇ ਕੇ ਕਹਿੰਦਾ ਮੈਨੂੰ ਪੈਸੇ ਖੋਏ ਨੇ। ਪਹਿਲਾਂ ਸਿਵਲ ਹਸਪਤਾਲ ਬਠਿੰਡਾ ਦਾਖਲ ਹੋ- ਸੀ ਬੰਦਾ, ਉਸ ਤੋਂ ਬਾਅਦ ਉਹਨੂੰ ਜਿਹੜਾ ਮੈਕਸ ਹਸਪੀਟਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਤੇ ਹੁਣ ਅਨਕੌਂਸ਼ੀਅਸ ਹੈਗਾ। ਜਦੋਂ ਵੀ ਕੌਂਸ਼ੀਅਸ ਹੁੰਦਾ, ਜੋ ਉਹਦੀ ਸਟੇਟਮੈਂਟ ਹੋਵੇਗੀ, ਉਹਦੇ ਮੁਤਾਬਕ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਪਰ ਫਿਰ ਵੀ ਪੰਦਰਾਂ ਲੱਖ ਰੁਪਏ ਦੀ ਰਕਮ ਜ਼ਿਆਦਾ ਹੈ ਤੇ ਇੰਨੀ ਰਕਮ ਜਿਹੜੀ ਹੈ ਉਹ ਨਗਦ ਦੇਣ ਤੋਂ ਬੈਂਕ ਵਾਲੇ ਵੀ ਕੁਝ ਗੁਰੇਜ਼ ਕਰਦੇ ਨੇ। ਇਸ ਕਰਕੇ ਕੁਝ ਸਾਨੂੰ ਇਹ ਮਾਮਲਾ ਕੁਝ ਸਸਪੈਕਟਡ ਸ਼ੱਕੀ ਲੱਗਦਾ ਹੈ। ਇਸ ਦੀ ਜੋ ਵੀ ਪੜਤਾਲ ਕਰਕੇ ਜੋ ਇੱਦਾਂ ਦੀ ਸਟੇਟਮੈਂਟ ਹੋਵੇਗੀ, ਉਹਦੇ ਮੁਤਾਬਕ ਇਹਦੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।